ਨਮਸਕਾਰ, ਮੈਂ ਪ੍ਰਦੀਪ ਸ਼ਰਮਾ, Nawan Zamana TV ਤੋਂ। ਦੀਵਾਲੀ ਦੀਆਂ ਰੌਣਕਾਂ ਜਾਰੀ ਹਨ। ਮੁਬਾਰਕਾਂ, ਗੁੱਡ ਵਿਸ਼ੇਸ ਲੈਣ ਦਾ ਸਿਲਸਿਲਾ ਵੀ ਜਾਰੀ ਹੈ ਤੇ ਆਪਣੇ ਘਰਾਂ ਨੂੰ ਖਰੀਦਦਾਰੀ ਕਰਕੇ ਸਜਾਉਣ ਦਾ ਸਿਲਸਿਲਾ ਵੀ ਜਾਰੀ ਹੈ। ਇਹ ਰੰਗਾਂ ਦਾ ਤਿਉਹਾਰ ਹੈ, ਲਾਈਟਾਂ ਦਾ, ਪ੍ਰਕਾਸ਼ ਦਾ ਤਿਉਹਾਰ ਹੈ। ਯਾਨੀ ਲਾਈਟ ਮਤਲਬ ਦੀਵਾ ਦੀ ਲੋ, ਅੰਧਕਾਰ ਤੋਂ ਰੋਸ਼ਨੀ ਦੀ ਓਰ, ਅਗਿਆਨਤਾ ਦੇ ਹਨੇਰੇ ਤੋਂ ਗਿਆਨਤਾ ਦੀ ਰੋਸ਼ਨੀ ਦੀ ਓਰ ਦਾ ਨਾਮ ਹੀ ਦੀਵਾ ਜਗਾਣਾ ਹੈ। ਅਸੀਂ ਪੰਜਾਬੀ ਲੋਕ ਹਮੇਸ਼ਾ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਹਾਂ, ਕਿਸੇ ਦੀ ਦੁੱਖ ਤਕਲੀਫ ਦੇ ਵਿੱਚ ਨਾਲ ਖੜਨ ਵਾਲੇ ਲੋਕ ਹਾਂ। ਤੇ ਹੁਣ ਅਸੀਂ ਕਿਵੇਂ ਭੁੱਲ ਜਾਈਏ ਕਿ ਜਿਹੜੇ ਸਾਡੇ ਪੰਜਾਬੀ ਵੀਰਾਂ ਦੇ ਘਰ ਕੁਦਰਤ ਦੀ ਕਰੋਪੀ ਪਿਛਲੇ ਮਹੀਨੇ ਹੜ੍ਹਾਂ ਦੀ ਮਾਰ ਥੱਲੇ ਆ ਗਏ, ਉਹਨਾਂ ਦੇ ਘਰਾਂ ਦੇ ਵਿੱਚ ਹਨੇਰਾ ਹੈ। ਉਹਨਾਂ ਦੇ ਕੋਲ ਨਾ ਤੇ ਸਮਾਨ ਰਿਹਾ, ਨਾ ਘਰ ਰਿਹਾ, ਤੇ ਕਈ ਸੰਸਥਾਵਾਂ ਉਹਨਾਂ ਦੀ ਮਦਦ ਵਾਸਤੇ ਅੱਗੇ ਆਈਆਂ ਵੀ ਨੇ। ਪਰ ਮੈਂ ਸਮਝ ਸਕਦਾ ਹਾਂ ਕਿ ਸਾਡਾ ਵੀ ਫਰਜ਼ ਬਣਦਾ ਹੈ ਕਿ ਜਿੱਥੇ ਵੀ ਅਸੀਂ ਕੋਸ਼ਿਸ਼ ਹੋ ਸਕੇ, ਸੰਭਵ ਹੋ ਸਕੇ, ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਦੀ ਲੋ ਜਗਾਈਏ, ਉਹਨਾਂ ਨੂੰ ਖੁਸ਼ੀਆਂ ਦਈਏ, ਉਹਨਾਂ ਦਾ ਸਹਾਰਾ ਬਣੀਏ। ਔਰ ਲੁਧਿਆਣੇ ਦੇ ਵਿੱਚ ਦੀਵਾਲੀ ਦੀਆਂ ਰੌਣਕਾਂ ਕਿਸ ਤਰ੍ਹਾਂ ਦੀਆਂ ਰਹੀਆਂ, ਪੇਸ਼ ਹੈ ਇਸ ਦੀ ਇੱਕ ਰਿਪੋਰਟ।
ਲਓ ਜੀ, ਦੀਵਾਲੀ ਦੀ ਰੌਣਕਾਂ ਦੇ ਵਿੱਚ ਇੱਕ ਇਹ ਵੀ ਰੰਗ ਸ਼ਾਮਲ ਹੈ ਫੁੱਲਾਂ ਦਾ। ਔਰ ਇਹ ਜਿਹੜੀ ਫੁੱਲ ਮੰਡੀ ਹੈ, ਇਹ ਲੁਧਿਆਣੇ ਦੀ ਬਹੁਤ ਪ੍ਰਮੁੱਖ ਫੁੱਲ ਮੰਡੀ ਹੈ। ਔਰ ਦੀਵਾਲੀ ਦੇ ਤਿਉਹਾਰ ਤੇ ਪੀਕ ਦੇ ਉੱਤੇ ਹੁੰਦਾ ਹੈ ਸੀਜ਼ਨ। ਔਰ ਬੜੇ ਖੂਬਸੂਰਤ ਹੱਥਾਂ ਦੇ ਨਾਲ ਬਹੁਤ ਖੂਬਸੂਰਤ ਹਾਰ ਸੁਸ਼ੋਭਿਤ ਹਨ। ਔਰ ਇਹ ਕਿੱਥੋਂ ਆਂਦਾ ਜੀ ਸਾਰਾ ਫੁੱਲਾਂ ਦਾ ਕੰਮ?
ਕੋਈ ਦਿੱਲੀਓਂ ਆਂਦਾ, ਕਲਕੱਤੋਂ ਆਂਦਾ, ਉਜੈਨ ਆਂਦਾ, ਭੋਪਾਲ ਤੋਂ ਆਂਦਾ, ਸਾਰੇ ਸ਼ਹਿਰ ਤੋਂ ਆਂਦਾ ਹੈ।
ਦਿੱਲੀ, ਕਲਕੱਤਾ, ਉਜੈਨ ਤੋਂ। ਦੇਖੋ, ਇਹ ਕਿਹੜੇ ਖੇਤਾਂ ਦੇ ਵਿੱਚ ਇਹ ਉਗਦਾ ਹੋਏਗਾ ਔਰ ਕਿੰਨੀ ਮਿਹਨਤ ਦੇ ਨਾਲ ਉਗਾਇਆ ਜਾਂਦਾ ਹੋਏਗਾ ਔਰ ਇਹ ਕਿੰਨੇ ਦਿਨਾਂ 'ਚ ਪਹੁੰਚਦਾ ਹੋਏਗਾ ਜੀ?
ਇਹ 3 ਦਿਨ ਬਾਅਦ ਆਂਦਾ ਜੀ।
3 ਦਿਨ ਬਾਅਦ ਇੱਥੇ ਪਹੁੰਚਦਾ ਹੈ। ਤੇ ਔਰ ਖੂਬਸੂਰਤ ਫਲ ਹੈ। ਔਰ ਤੁਹਾਡਾ ਕੀ ਸ਼ੁਭ ਨਾਮ ਸਾਹਿਬ?
ਸੁਰਜੀਤ ਸਿੰਘ।
ਸੁਰਜੀਤ ਸਿੰਘ ਜੀ, ਅੱਜ ਕੱਲ੍ਹ ਦੀਵਾਲੀ ਦੇ ਦਿਨਾਂ ਦੇ ਵਿੱਚ ਤੁਹਾਡੀ ਗੱਲ ਕਰੀਏ ਤੇ ਕਿੰਨੇ ਕੁ ਕੀਮਤ ਦੇ ਫੁੱਲ ਵਿਕ ਜਾਂਦੇ ਹੋਣਗੇ?
ਇਸ ਟਾਈਮ ਤਾਂ ਮੌਕੇ ਦੇ ਹਿਸਾਬ ਨਾਲ ਤਾਂ ਰੇਟ ਬਹੁਤ ਰੇਟ ਹਾਈ ਹੈ।
ਅੰਦਾਜ਼ਾ? ਰੇਟ ਵੀ ਹਾਈ ਹੈ।
ਰੇਟ ਵੀ ਹਾਈ ਹੈ।
ਤੇ ਲੋਕਾਂ ਦੀ ਡਿਮਾਂਡ ਵੀ ਹਾਈ ਹੈ।
ਲੋਕਾਂ ਦੀ ਡਿਮਾਂਡ ਵੀ ਪੂਰੀ ਹੈ।
ਹੈਂ ਜੀ?
ਕੋਈ
ਔਰ ਇਹਨਾਂ ਦਿਨਾਂ 'ਚ ਸਭ ਤੋਂ ਵੱਧ ਕਿਹੜੇ ਫੁੱਲ ਦੀ ਜ਼ਿਆਦਾ ਡਿਮਾਂਡ ਰਹਿੰਦੀ?
ਸਭ ਤੋਂ ਜ਼ਿਆਦਾ ਇਸ ਵੇਲੇ ਹੈਗਾ ਕਲਕੱਤਾ ਲੜੀ ਆ, ਆਹ ਦੂਸਰੇ ਹੈਗੇ ਆ, ਰਜਨੀਗੰਧਾ ਵਗੈਰਾ, ਆਰਕੈਸਟਰਾ ਜਿਹੜੀਆਂ ਹੋ ਗਈਆਂ।
ਅੱਛਾ ਜੀ।
ਹਾਂ, ਆਹ ਜ਼ਿਆਦਾ ਡਿਮਾਂਡ ਹੈ।
ਔਰ ਇਹ ਜਿਹੜੀ ਮੰਡੀ ਤੇ ਆਪਾਂ ਦੇਖ ਰਹੇ ਹਾਂ, ਇਹ ਪੰਜਾਬ ਦੀ ਸਭ ਤੋਂ
ਪੰਜਾਬ ਦੀ ਇੱਕ ਨੰਬਰ ਮੰਡੀ ਲੁਧਿਆਣਾ।
ਲੁਧਿਆਣੇ ਸਾਰੇ
ਸਾਰੇ ਜਗ੍ਹਾ ਪੰਜਾਬ ਦੀ ਇੱਕ ਨੰਬਰ ਮੰਡੀ।
ਵਾਹ।
ਇੱਥੋਂ ਸਾਰੀ ਸਪਲਾਈ ਹੋ ਰਹੀ ਹੈ।
ਇੱਥੋਂ ਹੀ ਸਪਲਾਈ ਹੋ ਰਹੀ ਹੈ।
ਸਾਰੀ ਇੱਥੋਂ ਸਪਲਾਈ।
ਵਾਹ। ਔਰ ਸਵੇਰੇ ਕਿੰਨੇ ਵਜੇ ਸ਼ੁਰੂ ਹੋ ਜਾਂਦੀ ਹੈ?
ਸਵੇਰੇ 6 ਵਜੇ ਸ਼ੁਰੂ ਹੈ ਜੀ।
ਅੱਛਾ ਜੀ।
ਸਵੇਰੇ 6 ਵਜੇ, ਰਾਤ ਨੂੰ 11 ਵਜੇ ਤੱਕ ਚੱਲੂ ਕੰਮ।
ਕਿਆ ਬਾਤ। ਤੇ ਦੇਖੋ, ਇਹ ਸਾਰਾ ਜਿਹੜਾ ਫੁੱਲ ਹੈ ਤਕਰੀਬਨ ਕਲਕੱਤਾ ਤੋਂ।
ਕਲਕੱਤਾ ਤੋਂ, ਦਿੱਲੀ ਤੋਂ।
ਅੱਛਾ ਜੀ।
ਜ਼ਿਆਦਾ ਜਿਹੜਾ ਕਲਕੱਤੇ ਲੜੀ, ਉਹ ਸਾਰੀ ਕਲਕੱਤੇ ਤੋਂ ਹੀ ਆ ਰਹੀ ਹੈ।
ਕਿਆ ਬਾਤ।
ਬਾਈ ਏਅਰ ਉੱਥੋਂ ਦਿੱਲੀ, ਦਿੱਲੀ ਤੋਂ ਫਿਰ ਬਾਈ ਟ੍ਰੇਨ।
ਅੱਛਾ, ਬਾਈ ਏਅਰ ਵੀ ਫੁੱਲ ਆਉਂਦੇ ਨੇ?
ਬਾਈ ਏਅਰ ਦਿੱਲੀ ਪਹੁੰਚਣੇ ਜਾਂ ਕਲਕੱਤੇ ਦੇ 4 ਦਿਨ ਲੱਗ ਜਾਣਗੇ ਫੁੱਲ ਆਉਣ ਦੇ।
ਹਾਂਜੀ, ਹਾਂਜੀ, ਹਾਂਜੀ।
ਬਾਈ ਏਅਰ ਦਿੱਲੀ, ਦਿੱਲੀ ਤੋਂ ਫਿਰ ਗਾਹਾਂ।
ਵਾਹ ਜੀ ਵਾਹ।
ਬਾਈ ਟ੍ਰੇਨ।
ਹੋਰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਜੀ?
ਨੋ ਪ੍ਰੋਬਲਮ, ਬਿਲਕੁਲ ਸ਼ਾਂਤਮਈ ਮਾਹੌਲ ਹੈ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਸੋ thank, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅਬਦੁਲ ਜੀ। ਤੁਸੀਂ ਇਸ ਰੋਸ਼ਨੀ ਦੇ ਤਿਉਹਾਰ ਤੇ ਲੋਕਾਂ ਦੇ ਘਰਾਂ ਦੇ ਵਿੱਚ, ਆਪਣੇ ਕਸਟਮਰਸ ਦੇ ਘਰਾਂ ਦੇ ਵਿੱਚ ਆਪਣੇ ਪ੍ਰੋਡਕਟਸ ਦੇ ਨਾਲ ਖੁਸ਼ੀਆਂ ਦੁੱਗਣੀਆਂ ਕਰ ਰਹੇ ਹੋ। ਔਰ ਇਹ ਆਪਣੀ ਸ਼ਾਪ ਪਹਿਲਾਂ ਤੇ ਤੁਹਾਨੂੰ ਓਵਰ ਕਰਦਾ, ਤੁਸੀਂ ਦੱਸੋ ਕਿ ਕਿੰਨੇ ਸਾਲ ਤੋਂ ਆਪਾਂ ਇਸ ਬਿਜ਼ਨਸ
ਜੀ, ਜੀ, ਜੀ। ਅਸੀਂ ਸ਼ਾਪ ਤਾਂ ਵੈਸੇ ਨਵੀਂ ਸ਼ੁਰੂ ਕਰੀ ਹੈ।
ਜੀ।
ਜੀ। ਤੇ ਇਹ ਮਤਲਬ ਹੈ ਵੀ ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਕਿ ਜਿਹੜਾ ਇੰਨਾ ਵੱਡਾ ਆਪਣਾ ਇਹ ਫੈਸਟੀਵਲ ਹੈ, ਹੈ ਨਾ, ਇਹ ਦੀਪਾਵਲੀ, ਅਸੀਂ ਆਪਣੇ ਵੱਲੋਂ ਤੇ ਆਪਣੇ ਸਾਰੇ ਵਰਕਰਾਂ ਵੱਲੋਂ, ਵਾਹ, ਸਾਰੇ ਪਰਿਵਾਰ ਵੱਲੋਂ, ਸਾਰੇ ਪਰਿਵਾਰਾਂ ਨੂੰ, ਪੰਜਾਬ ਦੇ ਨਹੀਂ ਬਲਕਿ ਹਿੰਦੁਸਤਾਨ ਦੇ ਸਾਰੇ, ਹਾਂਜੀ, ਸਾਰੇ ਪਰਿਵਾਰਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਪਿਆਰ ਔਰ ਦੀਪਾਵਲੀ ਦੀਆਂ ਸ਼ੁਭ ਕਾਮਨਾਵਾਂ।
ਕਿਆ ਬਾਤ। ਬਹੁਤ ਅੱਛੇ ਜੀ।
ਸਾਰਿਆਂ ਲਈ ਮਾਲਕ ਖੁਸ਼ੀਆਂ ਲੈ ਕੇ ਆਵੇ। ਵਾਹ। ਔਰ ਸਾਰਿਆਂ ਦੇ ਜਿਹੜੇ ਘਰ ਰੋਸ਼ਨ ਹੋਣ ਜੀ। ਤੇ ਤਰੱਕੀ ਕਰਨ, ਸਾਡੀਆਂ ਇਹੀ ਦੁਆਵਾਂ ਨੇ। ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਅਸੀਂ ਕਸਟਮਰ ਨੂੰ ਅੱਛੇ ਤੋਂ ਅੱਛਾ ਜਿਹੜਾ ਕੋਈ ਵੀ ਸਿਸਟਮ, ਸਮਾਨ, ਜੀ, ਉਹਨੂੰ ਅੱਛਾ ਪ੍ਰੋਵਾਈਡ ਕਰ ਸਕੀਏ।
ਬਹੁਤ ਅੱਛੇ ਜੀ।
ਤੇ ਅਸੀਂ ਜਿਹੜਾ ਵੀ ਕੰਮ ਅਸੀਂ ਕਰ ਰਹੇ ਹਾਂ, ਜੀ, ਬੜੇ ਸ਼ੌਂਕ ਦੇ ਨਾਲ ਅਸੀਂ ਇਹ ਕੰਮ ਕਰਦੇ ਹਾਂ। ਤੇ ਜਿਹੜਾ ਕਸਟਮਰ ਨੂੰ ਦੇਖ ਕੇ ਅੱਛਾ ਲੱਗੇ, ਸੁੰਦਰ ਲੱਗੇ।
ਹਾਂ, ਕ੍ਰੀਏਟੀਵਿਟੀ।
ਹਾਂ, ਅਸੀਂ ਵਧੀਆ ਵਧੀਆ ਜਿਹੜੀਆਂ ਆਈਟਮਸ ਨੇ, ਜੀ, ਉਹ ਅਸੀਂ ਲਿਆ ਕੇ ਉਹ ਕਸਟਮਰ ਨੂੰ ਆਪਣੇ ਦਿੰਦੇ ਹਾਂ।
ਬਹੁਤ ਅੱਛੇ ਜੀ।
ਸਾਡੇ ਵੱਲੋਂ ਇੱਕ ਵਾਰੀ ਬਹੁਤ ਬਹੁਤ ਹੈ ਮੁਬਾਰਕਾਂ ਦੀਪਾਵਲੀ ਦੀਆਂ, ਹਾਂਜੀ, ਸਾਰੇ ਪਰਿਵਾਰਾਂ ਨੂੰ ਔਰ ਪੂਰੇ ਪੰਜਾਬ ਨਹੀਂ ਬਲਕਿ ਪੂਰੇ ਵਰਲਡ ਨੂੰ ਸਾਡੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾ।
ਸ਼ੁਕਰੀਆ।